ਦਿੱਤਾ ਧਰਨਾ ਲਾਉਣਾ ਆ, ਧਰਨਾ ਲਾਉਣ ਲਈ ਕਿਸੇ ਤੋਂ ਮਨਜ਼ੂਰੀ ਨਹੀਂ ਮੰਗੀ ਜਾਂਦੀ। ਗੱਲਬਾਤ ਸਰਕਾਰ ਦੀ ਚੱਲਦੀ ਉਹਨਾਂ ਲੋਕਾਂ ਨਾਲ ਚੱਲਦੀ ਜਿਹੜੇ ਸਰਕਾਰ ਦੇ ਦਲਾਲ ਆ। ਪੰਜਾਬ ਦੇ ਟਰੱਕ ਆਪਰੇਟਰ ਆਪਣੀ ਲੜਾਈ ਲੜਨਗੇ, ਪੰਜਾਬ ਦੇ ਡਰਾਈਵਰ ਵੀਰਾਂ ਦੀ ਲੜਾਈ ਲੜਾਂਗਾ। ਜਿਹੜੀਆਂ ਕਾਰਾਂ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ, ਜਿਹੜੇ ਕਿਸਾਨਾਂ ਦੇ ਟਰੈਕਟਰ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ। ਲੜਾਈ ਡਰਾਈਵਰਾਂ ਦੀ ਵੀਰਾਂ ਦੀ ਆ।
ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ। ਜੇ ਦਸ ਲੱਖ ਉਹਦੇ ਕੋਲ ਹੋਵੇ ਡਰਾਈਵਰ ਕੋਲੋਂ, ਆਪਣੀ ਗੱਡੀ ਕਿਉਂ ਨਹੀਂ ਪਾ ਲੈਂਦਾ?
ਤੇ ਰੋਸ ਪ੍ਰਦਰਸ਼ਨ ਇਹਨਾਂ ਨੇ ਕੀਤਾ ਹੈਗਾ। ਜਿਹੜੀ ਇਹਨਾਂ ਦੀ ਮੀਟਿੰਗ ਹੈਗੀ ਆ, ਜੁਆਇੰਟ ਸੀਪੀ ਸਾਹਿਬ ਨਾਲ ਚੱਲ ਰਹੀ ਹੈ ਜੀ। ਜਿਹੜੇ ਇਹਨਾਂ ਦੇ ਬਾਕੀ ਮੈਂਬਰਸ ਹੈਗੇ, ਉਹ ਇੱਥੇ ਪੀਸਫੁਲੀ ਵੇਟ ਕਰ ਰਹੇ ਆ। ਜੋ ਵੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਇਹਨਾਂ ਨੂੰ ਡਿਸਪਰਸ ਕੀਤਾ ਜਾਊ।
ਦਿੱਤਾ ਧਰਨਾ ਲਾਉਣਾ ਆ, ਧਰਨਾ ਲਾਉਣ ਲਈ ਕਿਸੇ ਤੋਂ ਮਨਜ਼ੂਰੀ ਨਹੀਂ ਮੰਗੀ ਜਾਂਦੀ।
ਹਾਂ
ਮੁੱਖ ਮੰਤਰੀ ਪੰਜਾਬ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਗੱਲ ਕਰਨ ਦੀ ਆਜ਼ਾਦੀ ਆ ਸਾਰਿਆਂ ਨੂੰ, ਕਿ ਆਹ ਆਜ਼ਾਦੀ ਆ?
ਹਾਂ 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 ਹਾਂ
ਘਰਾਂ ਦੇ ਵਿੱਚ ਰੇਡ ਹੋ ਰਹੀ ਹੈ ਸਵੇਰ ਦੀ ਮੇਰੇ ਘਰਾਂ ਦੇ ਵਿੱਚ, ਸਾਰੇ ਟਰੱਕ ਆਪਰੇਟਰਾਂ ਨੂੰ ਡਰਾਇਆ ਜਾ ਰਿਹਾ, ਇਹ ਆਜ਼ਾਦੀ ਆ?
ਬਿਲਕੁਲ ਠੀਕ ਹੈ, ਬਿਲਕੁਲ। ਹੂੰ।
ਕੋਈ ਗੱਲ ਨਹੀਂ, ਜਿੰਨਾ ਡਰਾਉਣਾ ਡਰਾਓ।
ਸੰਧੂ ਸਾਹਿਬ, ਕੱਲ ਵੀ ਲੋਕਾਂ 'ਚ ਬਹੁਤ ਪੈਨਿਕ ਬਣਿਆ ਸੀਗਾ ਜਦ ਸਪਲਾਈ ਚੇਨ ਇਫੈਕਟ ਹੋਈ ਸੀ। ਅੱਜ ਹੁਣ ਫੇਰ ਤਾਂ ਰੋਡ ਜਾਮ ਹੋ ਗਈ ਹੈ, ਕਿਵੇਂ ਵੇਖਦੇ ਪਏ ਹੋ? ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ ਕਿਸੇ ਸਿੱਟਾ ਨਿਕਲ ਸਕੇ?
ਗੱਲਬਾਤ ਸਰਕਾਰ ਦੀ ਚੱਲਦੀ ਉਹਨਾਂ ਲੋਕਾਂ ਨਾਲ ਚੱਲਦੀ ਜਿਹੜੇ ਸਰਕਾਰ ਦੇ ਦਲਾਲ ਆ, ਸਰਕਾਰ ਦੇ ਦਲਾਲ ਆ। ਮੈਂ ਸ਼ਰੇਆਮ ਕਹੂੰਗਾ ਸਰਕਾਰ ਦੇ ਦਲਾਲ ਆ। ਕਿਹਨਾਂ ਗੱਲ ਕਰਦੇ ਆ? ਮਲਕੀਤ ਸਿੰਘ ਬੱਲ, ਜਿਹਤੇ ਹਜ਼ਾਰ ਕਰੋੜ ਦਾ ਬੈਂਕ ਠੱਗੀ ਦਾ ਮਾਮਲਾ ਦਰਜ ਆ, ਉਹ ਸਾਡੀ ਅਗਵਾਈ ਕਰੂਗਾ, ਪੰਜਾਬ ਦੀ, ਇੰਡੀਆ ਦੀ ਅਗਵਾਈ ਉਹ ਕਰੂਗਾ।
ਹੂੰ ਹੂੰ
ਮੈਂ ਨਹੀਂ ਮੰਨਦਾ ਆਲ ਇੰਡੀਆ ਮੋਟਰ ਕਾਂਗਰਸ ਨੂੰ, ਨਾ ਮੈਂ ਉਹਦੇ ਝੰਡੇ ਥੱਲੇ ਚੱਲਦਾ ਨਾ ਚੱਲੂੰਗਾ।
ਹੂੰ।
ਪੰਜਾਬ ਦੇ ਟਰੱਕ ਆਪਰੇਟਰ ਆਪਣੀ ਲੜਾਈ ਲੜਨਗੇ, ਪੰਜਾਬ ਦੇ ਡਰਾਈਵਰ ਵੀਰਾਂ ਦੀ ਲੜਾਈ ਲੜਾਂਗਾ।
ਕਿਸ ਤਰੀਕੇ ਨਾਲ ਹੋ ਰਿਹਾ ਦੇਖਿਓ। ਸੰਧੂ ਸਾਹਿਬ, ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ? ਕਾਰਵਾਈ ਕਿਸ ਤਰੀਕੇ ਕਾਰਵਾਈ ਕਾਰਵਾਈ
ਪੰਜਾਬ ਦੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਅੱਜ ਕਿਸਾਨ ਜਥੇਬੰਦੀਆਂ ਸੁੱਤੀਆਂ ਪਈਆਂ ਆ।
ਹੂੰ
ਜਿਹੜੀ ਲੜਾਈ ਮੈਂ ਲੜ ਰਹੇ ਹਾਂ ਅਸੀਂ ਅਸੀਂ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਲੜ ਨਹੀਂ ਲੜ ਰਹੇ, ਲੜਾਈ ਲੜ ਰਹੇ ਹਾਂ ਪੰਜਾਬ ਦੇ ਡਰਾਈਵਰ ਵੀਰਾਂ ਦੀ, ਪੰਜਾਬ ਦੀਆਂ ਟਰੱਕ ਦੀਆਂ ਮੰਗਾਂ ਦੀ ਲੈ ਕੇ ਲੜਾਈ ਲੜ ਰਹੇ ਹਾਂ।
ਹੂੰ ਹੂੰ ਹੂੰ
ਠੀਕ ਗੱਲ ਆ, ਜਿਹੜੀਆਂ ਕਾਰਾਂ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ, ਜਿਹੜੇ ਕਿਸਾਨਾਂ ਦੇ ਟਰੈਕਟਰ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ।
ਹੂੰ ਹੂੰ ਹੂੰ
ਲੜਾਈ ਡਰਾਈਵਰਾਂ ਦੀ ਵੀਰਾਂ ਦੀ ਆ।
ਹੂੰ
ਡਰਾਈਵਰਾਂ ਦੇ ਕਰਕੇ ਹੀ ਸਾਡੇ ਪਰਿਵਾਰ ਪਲਦੇ ਆ, ਉਹਨਾਂ ਕਰਕੇ ਜੋ ਹੈਗਾ ਉਹਨਾਂ ਦੀ ਬਦੌਲਤ ਆ।
ਹੂੰ। ਪਰ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਸੀ ਸਵੇਰੇ ਘਰ ਤੋਂ, ਗੱਲਾਂ ਵੀ ਹੁਣੇ ਆਈਆਂ ਕਿ ਨਜ਼ਰਬੰਦ ਕਰ ਦਿੱਤਾ ਗਿਆ ਤੁਹਾਨੂੰ, ਉਹਨੂੰ ਕਿਵੇਂ ਵੇਖਦੇ ਪੁਲਿਸ ਦੀ ਇਸ ਕਾਰਵਾਈ ਨੂੰ?
ਹੈਪੀ ਸੰਧੂ ਨੂੰ ਨਜ਼ਰਬੰਦ ਕਰਨਾ ਇੰਨਾ ਸੌਖਾ ਨਹੀਂ। ਕੋਈ ਠੀਕ ਹੈ, ਪੁਲਿਸ ਆ, ਪ੍ਰਸ਼ਾਸਨ ਹੈ, ਕੁੱਟ ਸਕਦਾ, ਪਰਚਾ ਦੇ ਸਕਦਾ। ਮੈਨੂੰ ਪਰਚਾ ਪੁਰਚਾ ਦੀ ਪਰਵਾਹ ਨਹੀਂ, ਮਲੰਗ ਆਦਮੀ ਆ।
ਦੋਸਤੋ, ਲਾਈਵ ਤਸਵੀਰਾਂ ਇਸ ਸਮੇਂ ਦੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਜਲੰਧਰ ਦੇ ਰਾਮਾ ਮੰਡੀ ਚੌਕ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜੀ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਧਰਨਾ ਲਾਓ, ਧਰਨਾ ਲਾਉਣ ਲਈ ਕਿਸੇ ਦੀ ਇਜਾਜ਼ਤ ਨਹੀਂ ਲੈਣੀ ਪੈਂਦੀ। ਮੇਰੀ ਰਿਟਰਨਾਂ ਦੇਖ ਲਓ, ਮੇਰੀ ਜੋ ਹੈ ਜ਼ਮੀਨ ਜਾਇਦਾਦ ਦੇਖ ਲਓ, ਨਾ ਮੈਂ ਰੁਪਈਏ ਦਾ ਕਿਸੇ ਦਾ ਰਵਾਦਾਰ ਹੈਗਾ, ਨਾ ਮੈਂ ਕੋਈ ਗਲਤ ਕੰਮ ਕਰਦਾ। ਬਾਕੀ ਪਰਚਾ ਦੇਣਾ ਪੁਲਿਸ ਦਾ ਕੰਮ ਹੈ, ਸਰਕਾਰ ਦਾ ਕੰਮ ਹੈ, ਦਬਾਉਣੀ ਹੈ ਦਬਾ ਲਵੇ ਵੀ ਕੀ ਹੋ ਗਿਆ, ਕਿੰਨੀ ਦੇਰ ਦਬਾ ਲਊ?
ਇੱਥੇ ਹੀ ਧਰਨਾ ਪ੍ਰਦਰਸ਼ਨ ਕਰੋਗੇ ਕਿ ਅੱਗੇ ਜੋ ਸੁੱਚੀ ਪਿੰਡ ਗਈ ਉੱਥੇ ਜਾਓਗੇ?
ਸੁੱਚੀ ਪਿੰਡ ਜਾਵਾਂਗੇ, ਸੁੱਚੀ ਪਿੰਡ।
ਠੀਕ ਠੀਕ ਹੈ, ਠੀਕ ਹੈ।
ਭਾਜੀ ਭਾਜੀ ਥੋੜਾ ਮਾਈਕ ਆਈਡੀ ਨੀਚੇ ਕਰ ਲਓ ਹਲਕਾ ਜਿਹਾ।
ਯਾਰ, ਮੋਬਾਈਲ ਥੋੜਾ ਪਿੱਛੇ ਕਰੋ।
ਇਹ ਧਰਨਾ ਪ੍ਰਦਰਸ਼ਨ ਆਈ ਰਹੂਗਾ। ਇਹ ਨਹੀਂ ਸਾਡਾ ਇੱਕ ਬੰਦਾ ਫੜ ਲਿਆ, ਦੂਜੇ ਕਿੰਨੇ ਆ? ਇਹ ਸਾਰਿਆਂ ਨੂੰ ਚੱਕਣ, ਸਾਡੇ ਤਾਂ ਬੰਦੇ ਹੋਰ ਬਹੁਤ ਤੁਰੇ ਆਉਂਦੇ ਮਗਰ।
ਤੇ ਹੁਣ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਇਹ ਜਾਰੀ ਰਹੇਗਾ ਕਿ
ਜਾਰੀ, ਜਾਰੀ।
ਤੇ ਸਰ, ਇਹਦੇ ਨਾਲ ਜਿਹੜੀਆਂ ਆਮ ਜਨਤਾ ਨੂੰ ਜਿਹੜੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸਰ, ਉਸ ਨੂੰ ਕਿਵੇਂ ਦੇਖਦੇ ਹੋ?
ਇਹ ਆਮ ਜਨਤਾ ਦੇ ਭਲਾ, ਜੇ ਕਿਸੇ ਦਾ ਮਰੂਗਾ ਤਾਂ ਉਹ ਬੰਦਾ ਕੀ ਕਰੂਗਾ ਦੱਸੋ? ਉਹ ਤਾਂ ਆਪ ਮਰ ਗਿਆ। ਇਹ ਜਿਹਨੂੰ ਸੱਤ ਲੱਖ ਰੁਪਈਆ ਲਈ ਜਾਂਦੇ ਤਾਂ ਸਜ਼ਾ ਦਾਲ ਕਰੀ ਜਾਂਦੇ ਆ। ਰੋਜ਼ ਹਿੰਦੁਸਤਾਨ ਦੇ ਵਿੱਚ ਮੇਰੇ ਖਿਆਲ ਪੰਜ ਛੇ ਸੌ ਐਕਸੀਡੈਂਟ ਹੁੰਦਾ, ਪੰਜ ਛੇ ਸੌ ਬੰਦਾ ਮਰਦਾ। ਤੇ ਕਿੱਧਰ ਜਾਂਦੀ ਗੱਲ ਦੇਖੋ ਇਹ।
ਸਰ, ਇਹ ਜਿਹੜਾ ਪ੍ਰਦਰਸ਼ਨ ਹੈਗਾ, ਸੜਕ ਦੇ ਕਿਨਾਰੇ ਬੈਠ ਕੇ ਕੀਤਾ ਜਾਏਗਾ ਜਾਂ ਫਿਰ ਸੜਕ ਰੋਕੀ ਜਾਏਗੀ?
ਪਹਿਲਾਂ ਸਾਡਾ ਕੋਈ ਕੀਤਾ ਨਹੀਂ, ਅਸੀਂ ਅਜੇ ਤੱਕ ਗੱਡੀ ਨਹੀਂ ਹੋਣ ਦਿੱਤਾ ਸਾਨੂੰ।
ਜੀ।
ਹਲੇ ਬੰਦੇ ਆਉਂਦੇ, ਫਿਰ ਦੇਖਦੇ ਕੀ
ਸਰ, ਧਰਨਾ ਕਿੰਨੀ ਦੇਰ ਤੱਕ ਚੱਲੇਗਾ? ਕਿੰਨੀ ਦੇਰ ਤੱਕ ਚੱਲੇਗਾ?
ਬਈ ਜਦੋਂ ਤੱਕ ਨਹੀਂ ਕੋਈ ਗੱਲ ਨਿਬੜਦੀ, ਚੱਲੂਗਾ ਹੀ। ਕੱਲਾ ਇੱਥੇ ਥੋੜ੍ਹਾ ਧਰਨਾ, ਬਾਹਰ ਯੂਪੀ ਜਾ ਕੇ ਵੇਖੋ ਕੀ ਹਾਲ ਹੈ।
ਸੱਤ ਸੱਤ ਲੱਖ ਰੁਪਈਆ ਜੁਰਮਾਨਾ, ਦਸ ਸਾਲ ਦੀ ਸਜ਼ਾ। ਜੇ ਦਸ ਲੱਖ ਉਹਦੇ ਕੋਲ ਹੋਵੇ ਡਰਾਈਵਰ ਕੋਲੋਂ, ਆਪਣੀ ਗੱਡੀ ਕਿਉਂ ਨਹੀਂ ਪਾ ਲੈਂਦਾ?
ਉਹ ਡਰਾਈਵਰੀ ਕਾਹਤੋਂ ਕਰੂਗਾ?
ਉਹ ਡਰਾਈਵਰੀ ਕਾਹਤੋਂ ਦਿਨ ਰਾਤ ਮੰਨ ਰਿਹਾ ਆ, ਉਹ ਰਾਤਾਂ ਝਾਕਣ ਡਿਆ ਆ।
ਦਸ ਦਸ ਲੱਖ ਦੀਆਂ ਗੱਡੀਆਂ ਆ, ਡਰਾਈਵਰ ਦੀ ਇੱਥੇ ਦੇਖ ਲਓ ਹਾਲਾਤ ਕੀ ਹੁੰਦੀ, ਕਿਸੇ ਦੀ ਗੱਡੀ ਲੱਗ ਜਾਂਦੀ ਆ, ਅਗਲੇ ਚਪੇੜਾਂ ਮਾਰ ਮਾਰ ਕੇ ਮੂੰਹ
ਵਾਲਾ ਸਾਈਡ ਤੋਂ ਆ ਕੇ ਥੱਲੇ ਬਾਹਰ ਤੋਂ ਉਹਦਾ ਦਸ ਲੱਖ
ਕੱਲ ਵੀ ਸਰ ਜਿਹੜਾ ਕਿਹਾ ਗਿਆ ਸੀਗਾ।
ਅ, ਰਾਮਾ ਮੰਡੀ ਚੌਕ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸੀਗੀ ਜੀ, ਕੋਈ ਜਿਹੜੇ ਟਰੱਕ ਡਰਾਈਵਰ ਯੂਨੀਅਨ ਦੇ ਹੈਗੇ ਆ, ਉਹਨਾਂ ਨੇ ਕੋਈ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀਗਾ ਜੀ, ਤੇ ਰੋਸ ਪ੍ਰਦਰਸ਼ਨ ਉਹਨਾਂ ਨੇ ਕੀਤਾ ਹੈਗਾ। ਜਿਹੜੀ ਇਹਨਾਂ ਦੀ ਮੀਟਿੰਗ ਹੈਗੀ ਆ, ਜੁਆਇੰਟ ਸੀਪੀ ਸਾਹਿਬ ਨਾਲ ਚੱਲ ਰਹੀ ਹੈ ਜੀ। ਜਿਹੜੇ ਇਹਨਾਂ ਦੇ ਬਾਕੀ ਮੈਂਬਰਸ ਹੈਗੇ, ਉਹ ਇੱਥੇ ਪੀਸਫੁਲੀ ਵੇਟ ਕਰ ਰਹੇ ਆ। ਜੋ ਵੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਇਹਨਾਂ ਨੂੰ ਡਿਸਪਰਸ।
ਡਿਪਟੀ ਸਾਹਿਬ, ਕੋਈ ਅ, ਪ੍ਰਧਾਨ ਨੂੰ ਵੀ ਅਰੈਸਟ ਕੀਤਾ ਗਿਆ ਪੁਲਿਸ ਵੱਲੋਂ?
ਮੀਟਿੰਗ ਹੋ ਰਹੀ ਹੈ ਜੀ, ਮੀਟਿੰਗ ਕਰ ਰਹੇ ਨੇ ਉਹਨਾਂ ਨਾਲ ਇਹ ਮੀਟਿੰਗ ਚੱਲ ਰਹੀ ਹੈ, ਉਹ ਮੀਟਿੰਗ ਵਾਸਤੇ ਲਿਜਾਇਆ ਗਿਆ।
ਅੱਛਾ, ਮੀਟਿੰਗ ਵਾਸਤੇ ਲਿਜਾਇਆ ਗਿਆ ਸੀਗਾ ਇੱਥੋਂ ਮੌਕੇ ਤੇ।
ਲੇਕਿਨ ਇਹਨਾਂ ਦਾ ਕਹਿਣਾ ਕਿ ਸ਼ਾਇਦ ਅਰੈਸਟਿੰਗ ਪੈ ਚੁੱਕੀ ਹੈ।
ਨਹੀਂ ਨਹੀਂ, ਮੀਟਿੰਗ ਵਾਸਤੇ ਹੈ ਜੀ, ਮੀਟਿੰਗ ਚੱਲ ਰਹੀ ਹੈ, ਇਹਨਾਂ ਦੀ ਗੱਲਬਾਤ ਚੱਲ ਰਹੀ ਹੈ। ਜੋ ਇਹਨਾਂ ਦੀ ਪ੍ਰੋਬਲਮਸ ਹੋਣਗੀਆਂ, ਉਹ ਸੋਲਵ ਹੋ ਜਾਣਗੀਆਂ।
ਜੀ।